ਵਿਪਕਸ਼ ਦਾ ਕਹਿਣਾ ਵੀ ਇਹਨਾਂ ਕੋਲ ਸਰਕਾਰੀ ਤੰਤਰ ਇਹਨਾਂ ਕੋਲ ਸੀ, ਸਰਕਾਰ ਇਹਨਾਂ ਦੀ ਹੈ, ਐਡਮਿਨਿਸਟ੍ਰੇਸ਼ਨ ਇਹਨਾਂ ਦੀ ਹੈ, ਪ੍ਰਸ਼ਾਸਨ ਇਹਨਾਂ ਦਾ, ਇਹਨਾਂ ਨੇ ਸਾਡੇ ਨਾਲ ਨਾ ਧੱਕਾ ਕਰਕੇ ਸੀਟ ਸਾਡੇ ਤੋਂ ਖੋਹ ਲਈ। ਅਕਾਲੀ ਦਲ ਖਾਸ ਕਰਕੇ ਇਹ ਗੱਲ ਕਹਿ ਰਿਹਾ।
ਇਹਨਾਂ ਦੇ ਕੋਲ ਇੱਕੋ ਹੀ ਪ੍ਰਧਾਨ ਆ, ਸਰਦਾਰ ਸੁਖਬੀਰ ਸਿੰਘ ਬਾਦਲ। ਸੁਖਬੀਰ ਨੂੰ ਇੱਕ ਹੀ ਪਰਿਵਾਰ ਦੇ ਵਿੱਚ ਇੰਨੇ ਸਾਲਾਂ ਤੋਂ ਚੱਲੀ ਜਾਂਦਾ, ਸੁਖਬੀਰ ਬਾਦਲ, ਸੁਖਬੀਰ ਬਾਦਲ, ਸੁਖਬੀਰ ਬਾਦਲ। ਅੱਜ ਮਜੀਠੀਆ ਸਾਹਿਬ ਕਿੱਥੇ ਨੇ? ਇਹਨਾਂ ਦੇ ਵੱਡੇ ਲੀਡਰ ਕਿੱਥੇ ਨੇ? ਸਾਰਿਆਂ ਦੇ ਦਾਗ ਲੱਗੇ ਹੋਏ ਨੇ। ਐਜੂਕੇਸ਼ਨ ਦੇ ਵਿੱਚ ਆਪਣਾ ਪੰਜਾਬ ਵਧੀਆ ਸਥਾਨ ਤੇ ਆ ਗਿਆ, ਹੈਲਥ ਦੇ ਵਿੱਚ ਵਧੀਆ ਆ ਗਿਆ, ਲੋਕਾਂ ਨੂੰ ਰੋਜ਼ਗਾਰ ਮਿਲਣ ਲੱਗ ਪਿਆ, ਯੂਥ ਨੂੰ ਅੱਜ ਤੱਕ 57,000 ਸਰਕਾਰੀ ਨੌਕਰੀਆਂ ਮਿਲ ਚੁੱਕੀਆਂ।
ਪਰ ਮਿਸ਼ਨ ਤਾਂ ਤੁਹਾਡੇ ਆਮ ਆਦਮੀ ਪਾਰਟੀ ਦੇ ਬਹੁਤ ਵੱਡੇ ਵੱਡੇ ਨੇ, ਜਿਵੇਂ ਨਸ਼ਿਆਂ ਨੂੰ ਲੈ ਕੇ ਹੋਵੇ, ਨਸ਼ਿਆਂ ਦਾ ਲੱਕ ਤੋੜਨ ਲਈ ਹੋਵੇ, ਪਰ ਨਸ਼ਾ ਜ਼ਮੀਨੀ ਤੌਰ ਤੇ ਜੋ ਕਹਿਣਾ, ਜੋ ਆਪੋਜੀਸ਼ਨਾਂ ਦਾ ਕਹਿਣਾ, ਜੋ ਲੋਕਾਂ ਦਾ ਕਹਿਣਾ ਵੀ ਹਜੇ ਤੱਕ ਘਟਿਆ ਨਹੀਂ।
ਸ਼੍ਰੀ ਮਨੀਸ਼ ਸਿਸੋਦੀਆ ਜੀ, ਜਿਨ੍ਹਾਂ ਨੂੰ ਆਪਾਂ ਪੂਰੇ ਵਰਲਡ ਦੇ ਵਿੱਚ ਐਜੂਕੇਸ਼ਨ ਦੇ ਨਾਮ ਤੋਂ ਆਪਾਂ ਜਾਣਦੇ ਵੀ ਉਹਨਾਂ ਨੇ ਐਜੂਕੇਸ਼ਨ ਦਾ ਸਤਰ ਜਿਹੜਾ ਵਾ ਦਿੱਲੀ ਦੇ ਵਿੱਚ ਇੱਕ ਨੰਬਰ ਤੇ ਲਿਆਂਦਾ ਸੀ, ਹੁਣ ਇਸੇ ਤਰੀਕੇ ਨਾਲ ਇਹ ਪੰਜਾਬ ਦੇ ਵਿੱਚ ਵੀ ਲੱਗੇ ਆ।
ਹੁਣ ਲੋਕਾਂ ਦਾ ਕਹਿਣਾ ਵੀ ਦਿੱਲੀ ਤੋਂ ਆਮ ਆਦਮੀ ਪਾਰਟੀ ਹੁਣ ਫ੍ਰੀ ਹੋ ਗਈ, ਦਿੱਲੀੋਂ ਇਲੈਕਸ਼ਨ ਹਾਰ ਕੇ ਹੁਣ ਉਹ ਪੰਜਾਬ 'ਚ ਆ ਗਏ, ਪੰਜਾਬ ਤੇ ਕਾਬਜ ਤਾਂ ਹੈ ਹੀ ਨਹੀਂ ਉਹ ਵੀ। ਜਿਹੜੀਆਂ ਉਹਨਾਂ ਦੀਆਂ ਟੀਮਾਂ ਨੇ, ਸੋਸ਼ਲ ਮੀਡੀਆ ਟੀਮਾਂ ਹੋ ਗਈਆਂ ਜਾਂ ਹੋਰ ਹੈਂਡਲ ਕਰਨ ਵਾਲੀਆਂ ਟੀਮਾਂ ਹੋ ਗਈਆਂ, ਵੱਡੇ ਲੀਡਰ ਹੋ ਗਏ, ਉਹ ਕਹਿੰਦੇ ਪੰਜਾਬ ਤੇ ਆ ਕੇ ਹੁਣ ਕਬਜ਼ਾ ਕਰਨ ਲਈ ਫਿਰਦੇ ਨੇ ਵੀ ਪੰਜਾਬ ਹੁਣ ਛੱਡਣਾ ਨਹੀਂ ਅਸੀਂ।
ਇਹਨਾਂ ਦੇ ਵਿਰੋਧੀਆਂ ਦੇ ਕਹਿਣ ਦੇ ਨਾਲ ਨਾ ਸਾਡੀ ਟੀਮ ਕੋਈ ਵੀ ਬੰਦਾ ਰੁਕਣ ਨਹੀਂ ਲੱਗਾ।
ਨਹੀਂ, ਦਿੱਲੀੋਂ ਟੀਮਾਂ ਆ ਰਹੀਆਂ ਉਹ ਤਾਂ ਜਿਹੜੀ ਸੋਸ਼ਲ ਮੀਡੀਆ ਹੈਂਡਲ ਕਰਦੀਆਂ, ਉਹ ਕਹਿੰਦੇ ਦਿੱਲੀੋਂ ਬਹੁਤ ਜ਼ਿਆਦਾ ਟੀਮਾਂ ਆਈਆਂ ਨੇ ਜਿਹੜੇ ਸਾਰੀ ਦਿਹਾੜੀ ਕਹਿੰਦੇ ਨੈਗੇਟਿਵਿਟੀ ਚੱਲ ਰਹੀ ਸੋਸ਼ਲ ਮੀਡੀਆ ਤੇ।
ਨਹੀਂ, ਐਸਾ ਕੁਝ ਨਹੀਂ ਹੈ। ਜਿਹੜੀਆਂ ਪੰਜਾਬ ਦੇ ਆਪਣੇ
ਅਕਾਲੀ ਦਲ ਵੀ ਬੜਾ ਭੱਬਾ ਭਾਰ ਹੈ ਤੇ ਬੀਜੇਪੀ ਵੀ। ਉਹ ਕਹਿੰਦੇ ਵੀ ਅਕਾਲੀ ਦਲ ਹੁਣ ਜੇ ਚੰਗਾ ਕਰੂਗਾ ਤੇ ਪਿੰਡਾਂ ਦੇ ਵਿੱਚ ਅਕਾਲੀ ਦਲ ਸੀਟਾਂ ਲਊਗਾ, ਸ਼ਹਿਰਾਂ ਦੇ ਵਿੱਚ ਬੀਜੇਪੀ ਸੀਟਾਂ ਲਏਗੀ, ਫੇਰ ਛੋਟਾ ਤੇ ਵੱਡਾ ਭਰਾ ਜਿਹੜੇ ਨੇ ਇਕੱਠੇ ਹੋ ਕੇ 2027 ਦੇ ਵਿੱਚ ਪੰਜਾਬ 'ਚ ਸਰਕਾਰ ਬਣਾਉਣਗੇ, ਝਾੜੂ ਪੰਜੇ ਵਾਲੇ ਸਾਈਡ ਤੇ ਰੱਖਦੇ ਨੇ।
2027 ਦੇ ਵਿੱਚ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, 2027 ਦੇ ਵਿੱਚ ਵੀ 100 ਤੋਂ ਪਲੱਸ ਸੀਟਾਂ ਸਾਡੀਆਂ ਆਮ ਆਦਮੀ ਪਾਰਟੀ ਦੀਆਂ ਆਉਣਗੀਆਂ।
ਜਦੋਂ ਕਾਰਪੋਰੇਸ਼ਨ ਆਉਂਦੀ ਹੈ ਵੱਡੇ ਸ਼ਹਿਰਾਂ ਦੀ, ਉਦੋਂ ਥੋੜ੍ਹਾ ਜਿਹਾ ਤੁਹਾਨੂੰ ਲੜਾਈ ਲੜਨੀ ਪਈ, ਜ਼ਿਆਦਾ ਜੱਦੋ ਜਹਿਦ ਕਰਨੀ ਪਈ, ਇੱਦਾਂ ਕੋਈ ਵੋਟਰ ਦੂਰ ਹੁੰਦਾ ਜਾ ਰਿਹਾ ਕਿਤੇ ਸ਼ਹਿਰੀ ਦੇਖਿਆ ਜਾਵੇ ਤਾਂ, ਕਿਉਂਕਿ ਬੜੀ ਮੁਸ਼ਕਲ ਕਾਰਪੋਰੇਸ਼ਨਾਂ ਤੁਹਾਡੀਆਂ, ਚਾਹੇ ਲੁਧਿਆਣੇ ਦੀ ਗੱਲ ਕਰ ਲਈਏ, ਅੰਮ੍ਰਿਤਸਰ ਦੀ ਗੱਲ ਕਰ ਲਈਏ, ਪਟਿਆਲੇ ਦੀ ਗੱਲ ਕਰ ਲਈਏ।
ਚਾਹੇ ਝੰਡਿਆਂ, ਬੈਨਰਾਂ, ਪੋਸਟਰਾਂ, ਚਾਹੇ ਮੈਨੂੰ ਕਹਿ ਤਾ ਵੀ ਪਾਰਟੀ ਨੇ ਕਹਿ ਤਾ ਵੀ ਦਰੀਆਂ ਵਿਛਾਉਣੀਆਂ, ਮੈਂ ਦਰੀਆਂ ਵੀ ਵਿਛਾਈਆਂ। ਮੈਨੂੰ ਕਹਿ ਤਾ ਵੀ ਜਾ ਕੇ ਉੱਥੇ ਪੋਸਟਰ ਲਾਓ, ਪੋਸਟਰ ਲਾਏ ਆ। ਮੈਨੂੰ ਕਹਿ ਤਾ ਵੀ ਜਾ ਕੇ ਧੁੱਪ ਦੇ ਵਿੱਚ ਟ੍ਰੈਫਿਕ ਦੇ ਵਿੱਚ ਖੜ੍ਹ ਕੇ ਟ੍ਰੈਫਿਕ ਘਟਾਉਣੀ, ਮੈਂ ਉੱਥੇ ਵੀ। ਮੈਂ ਬੜਾ ਛੋਟਾ ਜਿਹਾ ਵਰਕਰ ਆ, ਮੇਰੀ ਅੱਜ ਤੱਕ ਪਾਰਟੀ ਨੇ ਜਿੱਥੇ ਡਿਊਟੀ ਲਾਈ ਹੈ ਤੇ ਅੱਗੇ ਵੀ ਜਿੱਥੇ ਮੇਰੀ ਪਾਰਟੀ ਡਿਊਟੀ ਲਾਊਗੀ ਉਹਨਾਂ ਦੀ ਇਨ ਬਿਨ ਪਾਲਣਾ ਕਰੂੰਗਾ।
ਸਿੱਧੀ ਗੱਲ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਸਟੂਡੀਓ ਦੇ ਵਿੱਚ ਮੌਜੂਦ ਹਾਂ ਔਰ ਗੱਲ ਕਰ ਲਾਂਗੇ, ਸਾਡੇ ਨਾਲ ਜੋ ਗੈਸਟ ਮੌਜੂਦ ਨੇ ਉਹ ਨੇ ਪਰਮਿੰਦਰ ਸਿੰਘ ਸੰਧੂ, ਜੋ ਕਿ ਮਾਲਵਾ ਜ਼ੋਨ ਦੇ ਯੂਥ ਨੂੰ ਰਿਪਰੈਜ਼ੈਂਟ ਕਰਦੇ ਨੇ, ਉਹਦੇ ਪ੍ਰਧਾਨ ਨੇ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਜਿਹੜੀ ਗਤੀਵਿਧੀਆਂ ਨੇ, ਆਮ ਆਦਮੀ ਪਾਰਟੀ ਦੀ ਜਿਹੜੀ ਵਿਚਾਰਧਾਰਾ ਉਹਨੂੰ ਲੋਕਾਂ ਤੱਕ ਲਗਾਤਾਰ ਪਹੁੰਚਾ ਰਹੇ ਨੇ ਔਰ ਮੀਟਿੰਗਾਂ ਕਰਕੇ ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਬਾਰੇ ਦੱਸਿਆ ਜਾ ਰਿਹਾ। ਸੋ ਸੰਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਤੁਹਾਡਾ ਵੀ ਧੰਨਵਾਦ, ਚੈਨਲ ਦਾ ਧੰਨਵਾਦ, ਮੇਰੇ ਸਰੋਤਿਆਂ ਦਾ ਧੰਨਵਾਦ।
ਸੰਧੂ ਸਾਹਿਬ, ਕਿੱਦਾਂ ਦੇਖਦੇ ਹੋ, ਤਰਨ ਤਾਰਨ ਦੇ ਲੋਕਾਂ ਨੇ ਫਤਵਾ ਝਾੜੂ ਵਾਲਿਆਂ ਨੂੰ ਪਾ ਦਿੱਤਾ ਪੂਰੀ ਤਰ੍ਹਾਂ, ਬਾਕੀ ਪਾਰਟੀਆਂ ਨੂੰ ਕਿਤੇ ਮੂਧੇ ਮੂੰਹ ਡਿੱਗਣਾ ਪਿਆ। ਲੱਗਦਾ ਵੀ ਚੰਗੇ ਕੰਮ ਕੀਤੇ ਸਾਹਮਣੇ ਆ ਗਏ ਆਮ ਆਦਮੀ ਪਾਰਟੀ ਦੇ ਕਿ ਕੋਈ ਹੋਰ ਗੱਲ ਹੈ ਪਿੱਛੇ ਦੇ?
ਬਾਈ ਜੀ, 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ। ਜਦੋਂ ਦੀ ਸਰਦਾਰ ਭਗਵੰਤ ਸਿੰਘ ਮਾਨ ਨੇ ਕਮਾਂਡ ਸਾਂਭੀ ਹੈ, ਲੋਕਾਂ ਲਈ, ਇਸ ਪੰਜਾਬ ਲਈ ਭਲਾਈ ਦੇ ਕੰਮ ਹੀ ਕੀਤੇ ਨੇ। ਜੋ ਉਹਨਾਂ ਦੀਆਂ ਫੈਸਿਲਿਟੀਆਂ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੀਆਂ ਸਲਾਹਾਂ ਦੇ ਨਾਲ ਜਿਹੜਾ ਵੀ ਕੋਈ ਅੱਜ ਤੱਕ ਬਜਟ ਪੇਸ਼ ਹੋਇਆ, ਸਾਰਾ ਕੁਝ ਲੋਕਾਂ ਦੀ ਸਲਾਹਾਂ ਦੇ ਨਾਲ ਹੋਇਆ।
ਜੀ,
ਸੋ ਪਾਰਟੀ ਦੇ ਕੀਤੇ ਹੋਏ ਕੰਮਾਂ ਤੇ ਤਰਨਤਾਰਨ ਦੇ ਬੜੇ ਲੋਕ ਸੂਝਵਾਨ ਨੇ, ਇਮਾਨਦਾਰ ਨੇ, ਇਮੋਸ਼ਨਲ ਨੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਕੀਤੇ ਹੋਏ ਕੰਮ ਸੀ, ਕੰਮਾਂ ਤੇ ਮੋਹਰ ਲਾ ਕੇ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਵਿਧਾਨ ਸਭਾ ਭੇਜਿਆ।
ਵਿਪਕਸ਼ ਦਾ ਕਹਿਣਾ ਵੀ ਇਹਨਾਂ ਕੋਲ ਸਰਕਾਰੀ ਤੰਤਰ ਇਹਨਾਂ ਕੋਲ ਸੀ, ਸਰਕਾਰ ਇਹਨਾਂ ਦੀ ਹੈ, ਐਡਮਿਨਿਸਟ੍ਰੇਸ਼ਨ ਇਹਨਾਂ ਦੀ ਹੈ, ਪ੍ਰਸ਼ਾਸਨ ਇਹਨਾਂ ਦਾ, ਇਹਨਾਂ ਨੇ ਸਾਡੇ ਨਾਲ ਨਾ ਧੱਕਾ ਕਰਕੇ ਸੀਟ ਸਾਡੇ ਤੋਂ ਖੋਹ ਲਈ। ਅਕਾਲੀ ਦਲ ਖਾਸ ਕਰਕੇ ਇਹ ਗੱਲ ਕਹਿ ਰਿਹਾ, ਕਿਉਂਕਿ ਨੇੜੇ ਨੇੜੇ ਰਹੇ ਹੋ ਤੁਸੀਂ ਪਹਿਲਾਂ ਸ਼ੁਰੂ ਤੋਂ ਜਦੋਂ ਕਾਊਂਟਿੰਗ ਸ਼ੁਰੂ ਹੋਈ। ਉਹ ਕਹਿੰਦੇ ਇਹਦਾ ਧੱਕਾ ਕਰਕੇ ਸਾਡੇ ਨਾਲ, ਨਹੀਂ ਤਾਂ ਵੋਟਾਂ ਤਾਂ ਸਾਨੂੰ ਲੋਕਾਂ ਨੇ ਪਾਈਆਂ ਸੀ ਬਹੁਤ।
ਬਾਈ ਜੀ, ਵਿਰੋਧੀਆਂ ਦਾ ਕੰਮ ਆ ਰੌਲਾ ਪਾਉਣਾ। 2017 ਦੇ ਵਿੱਚ ਤੁਸੀਂ ਅਕਾਲੀ ਦਲ ਦਾ ਹਾਲ ਦੇਖ ਸਕਦੇ ਹੋ ਪੰਜਾਬ ਦੇ ਵਿੱਚ ਕੀ ਹੋਇਆ। 2022 ਦੇ ਇਲੈਕਸ਼ਨ ਆਇਆ, 22 ਦੇ ਵਿੱਚ ਕੀ ਰਿਹਾ, ਕਿਉਂਕਿ ਇਹਨਾਂ ਦੇ ਕੋਲ ਇੱਕੋ ਹੀ ਪ੍ਰਧਾਨ ਆ, ਸਰਦਾਰ ਸੁਖਬੀਰ ਸਿੰਘ ਬਾਦਲ। ਉਸ ਤੋਂ ਬਾਅਦ ਮੈਨੂੰ ਤੇ ਇਹ ਲੱਗਦਾ ਵੀ ਇਹਨਾਂ ਦੇ ਕੋਲ ਕੋਈ ਹੋਰ ਕੈਪੇਬਲ ਫੇਸ ਹੀ ਹੈ ਨਹੀਂ। ਸੁਖਬੀਰ ਨੂੰ ਇੱਕ ਹੀ ਪਰਿਵਾਰ ਦੇ ਵਿੱਚ ਇੰਨੇ ਸਾਲਾਂ ਤੋਂ ਚੱਲੀ ਜਾਂਦਾ, ਸੁਖਬੀਰ ਬਾਦਲ, ਸੁਖਬੀਰ ਬਾਦਲ, ਸੁਖਬੀਰ ਬਾਦਲ। ਸੋ ਗੱਲ ਇਹ ਵੀ ਇਹ ਵੀ ਚੀਜ਼ਾਂ ਜਿਹੜੀਆਂ ਅਕਾਲੀ ਦਲ ਦੇ ਖਤਮ ਹੋਣ ਦੇ ਵਿੱਚ, ਬਰਗਾੜੀ ਦੇ ਕਾਂਡ, ਨਸ਼ੇ, ਚਿੱਟਾ। ਅੱਜ ਮਜੀਠੀਆ ਸਾਹਿਬ ਕਿੱਥੇ ਨੇ, ਇਹਨਾਂ ਦੇ ਵੱਡੇ ਲੀਡਰ ਕਿੱਥੇ ਨੇ, ਸਾਰਿਆਂ ਦੇ ਦਾਗ ਲੱਗੇ ਹੋਏ ਨੇ। ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਪਹਿਲੇ ਦਿਨ ਤੋਂ ਇਮਾਨਦਾਰੀ ਨਾਲ ਕੰਮ ਕਰਦੇ ਪਏ ਨੇ। ਤੇ ਜਿੰਨੇ ਸਾਡੇ MLA ਨੇ, ਮੰਤਰੀ ਨੇ, ਜਿੰਨਾ ਸਾਡਾ ਸੰਗਠਨ ਆ, ਸਾਰੇ ਇਹ ਆਮ ਘਰਾਂ ਦੇ ਵਿੱਚ ਉੱਠੇ ਨੇ, ਆਮ ਪਰਿਵਾਰਾਂ ਦੇ ਬੱਚੇ ਨੇ। ਇਹ ਸਾਰੇ ਆਮ ਘਰਾਂ 'ਚ ਉੱਠ ਕੇ, ਕਿਉਂਕਿ ਇਹਨਾਂ ਨੇ ਆਮ ਘਰਾਂ 'ਚ ਉੱਠਣ ਕਰਕੇ ਇਹਨਾਂ ਨੂੰ ਆਮ ਘਰਾਂ ਦੇ ਲੋਕਾਂ ਦਾ ਦਰਦ ਪਤਾ।
ਜੀ।
75 ਸਾਲ ਪੰਜਾਬ ਨੇ ਕੀ ਹੰਡਾਇਆ, ਇਹਨਾਂ ਦੀਆਂ ਸਰਕਾਰਾਂ ਹੰਡਾਈਆਂ। ਅੱਜ ਪੰਜਾਬ ਕਿੱਥੇ ਆ? ਤਕਰੀਬਨ 3.5 ਸਾਲ ਸਾਡੀ ਸਰਕਾਰ ਨੂੰ ਹੋਏ ਆ। ਐਜੂਕੇਸ਼ਨ ਦੇ ਵਿੱਚ ਆਪਣਾ ਪੰਜਾਬ ਵਧੀਆ ਸਥਾਨ ਤੇ ਆ ਗਿਆ, ਹੈਲਥ ਦੇ ਵਿੱਚ ਵਧੀਆ ਆ ਗਿਆ, ਲੋਕਾਂ ਨੂੰ ਰੋਜ਼ਗਾਰ ਮਿਲਣ ਲੱਗ ਪਏ, ਯੂਥ ਨੂੰ ਅੱਜ ਤੱਕ 57,000 ਸਰਕਾਰੀ ਨੌਕਰੀਆਂ ਮਿਲ ਚੁੱਕੀਆਂ। ਤੁਸੀਂ ਵੀ ਆਪਾਂ ਸਾਰੇ ਲੋਕਾਂ ਦੇ ਵਿੱਚ ਵਿਚਰਦੇ ਆ, ਮੈਨੂੰ ਦੱਸੋ ਅੱਜ ਤੱਕ ਕਿਸੇ ਇੱਕ ਬੱਚੇ ਨੇ ਵੀ ਕਿਹਾ ਕਿ ਮੈਂ ਕਿਤੇ ਸਿਫਾਰਿਸ਼ ਕੀਤੀ ਹੈ ਜਾਂ ਮੈਂ ਕਿਸੇ ਨੂੰ ਰਿਸ਼ਵਤ ਦਿੱਤੀ ਹੈ? ਇਹ ਕਿਉਂ ਹੋ ਸਕਿਆ ਵੀ ਕਿਉਂਕਿ ਸਾਡਾ ਮਿਸ਼ਨ ਇਮਾਨਦਾਰੀ ਨਾਲ ਕੰਮ ਕਰਨਾ। ਪੰਜਾਬ ਨੂੰ ਜਿੱਦਾਂ ਪੰਜਾਬ ਸਰਦਾਰ ਰਣਜੀਤ ਸਿੰਘ ਜੀ ਦੇ ਟਾਈਮ ਦੇ ਵਿੱਚ ਜਿੱਦਾਂ ਪੰਜਾਬ ਨੂੰ ਪਹਿਲਾਂ ਸੋਨੇ ਦੀ ਚਿੜੀ ਕਹਿੰਦੇ ਸੀ, ਇਸੇ ਤਰੀਕੇ ਨਾਲ ਪੰਜਾਬ ਨੂੰ ਮੁੜ ਦੁਬਾਰਾ ਰੰਗਲਾ ਬਣਾ ਕੇ ਸੋਨੇ ਦੀ ਚਿੜੀ ਬਣਾਉਣਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮਿਸ਼ਨ ਆ।
ਪਰ ਮਿਸ਼ਨ ਤਾਂ ਤੁਹਾਡੇ ਆਮ ਆਦਮੀ ਪਾਰਟੀ ਦੇ ਬਹੁਤ ਵੱਡੇ ਵੱਡੇ ਨੇ, ਜਿਵੇਂ ਨਸ਼ਿਆਂ ਨੂੰ ਲੈ ਕੇ ਹੋਵੇ, ਨਸ਼ਾ ਦਾ ਲੱਕ ਤੋੜਨ ਲਈ ਹੋਵੇ, ਪਰ ਨਸ਼ਾ ਜ਼ਮੀਨੀ ਤੌਰ 'ਤੇ ਜੋ ਕਹਿਣਾ, ਜੋ ਓਪੋਜੀਸ਼ਨਾਂ ਦਾ ਕਹਿਣਾ, ਜੋ ਲੋਕਾਂ ਦਾ ਕਹਿਣਾ ਵੀ ਹਜੇ ਤੱਕ ਘਟਿਆ ਨਹੀਂ। ਉਹ ਜੋ ਜਿਸ ਸਪੀਡ ਨਾਲ ਕਹਿੰਦੇ ਸਰਕਾਰ ਚੱਲ ਰਹੀ ਹੈ, ਉਸ ਸਪੀਡ ਨਾਲ ਨਸ਼ਾ ਨਹੀਂ ਘਟ ਰਿਹਾ। ਇੱਕ ਤਾਂ ਇਹ ਇਲਜ਼ਾਮ ਲੱਗ ਰਿਹਾ। ਦੂਜੀ ਤੁਸੀਂ ਸਿੱਖਿਆ ਦੀ ਗੱਲ ਕੀਤੀ, ਉਹ ਕਹਿੰਦੇ ਸਕੂਲ ਆਫ ਐਮੀਨੈਂਸ ਤਾਂ ਬਣਾਤੇ ਇਹਨਾਂ ਨੇ, ਸਰਕਾਰੀ ਸਿੱਖਿਆ ਦਾ ਸਤਰ ਵੀ ਉੱਚਾ ਕਰਤਾ, ਪਰ ਬਿਲਡਿੰਗਾਂ ਜਿਹੜੀਆਂ ਨੇ ਉਹ ਪੁਰਾਣੀਆਂ ਨੂੰ ਰੈਨੋਵੇਟ ਕਰਕੇ ਉਹਨੂੰ ਸਿਸਟਮ ਬਣਾ ਲਿਆ। ਕੋਈ ਨਵੇਂ ਸਕੂਲਾਂ ਦੀ ਹਜੇ ਉਸਾਰੀ ਜੇ ਹੋਈ ਵੀ ਹੈ ਤਾਂ ਉਹ ਹਜੇ ਤਾਲੇ ਲੱਗੇ ਆ, ਉਹ ਚੱਲ ਨਹੀਂ ਰਹੇ।
ਨਹੀਂ, ਐਸਾ ਕੁਛ ਨਹੀਂ ਹੈ। ਤੁਸੀਂ ਇਹ ਦੇਖੋ, ਨਸ਼ੇ ਦੀ ਆਪਾਂ ਗੱਲ ਕਰਦੇ ਹਾਂ, ਨਸ਼ੇ ਤੇ ਪੰਜਾਬ ਦੇ ਵਿੱਚ ਕੀ ਆਲ ਇੰਡੀਆ ਦੇ ਵਿੱਚ ਪਹਿਲੀ ਪਾਰਟੀ ਹੈ ਜਿਹਨੇ ਨਸ਼ਿਆਂ ਦੇ ਖਿਲਾਫ ਇੱਕ ਵਿੰਗ ਖੜਾ ਕਰਤਾ। ਹਰ ਜ਼ਿਲ੍ਹੇ ਦੇ ਵਿੱਚ, ਹਲਕੇ ਦੇ ਵਿੱਚ, ਵਾਰਡਾਂ ਦੇ ਵਿੱਚ, ਪਿੰਡਾਂ ਦੇ ਵਿੱਚ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਜਿਹੜਾ ਨਸ਼ੇ ਨੂੰ ਰੋਕਣ ਦੇ ਕੰਮ ਕਰਦੀਆਂ ਪਈਆਂ, ਨਾਲ ਪੂਰੀ ਇਮਾਨਦਾਰੀ ਦੇ ਨਾਲ ਪ੍ਰਸ਼ਾਸਨ ਲੱਗਾ ਹੋਇਆ। ਜਿਹੜਾ ਠੀਕ ਆ, ਕੁਝ ਕਮੀਆਂ ਹੈਗੀਆਂ ਨੇ ਗਰਾਊਂਡ ਤੋਂ, ਜਿਹੜਾ ਇੰਨੇ ਸਾਲਾਂ ਦਾ ਇਹਨਾਂ ਦਾ ਜਿਹੜਾ ਗੰਦ ਪਾਇਆ ਹੋਇਆ ਨਸ਼ੇ ਦਾ, ਉਹਨੂੰ ਖਤਮ ਕਰਨਾ ਇੰਨਾ ਸੌਖਾ ਨਹੀਂ ਹੈ, ਪਰ ਸਾਡੀਆਂ ਟੀਮਾਂ ਲੱਗੀਆਂ, ਕਾਫੀ ਹੱਦ ਤੱਕ ਫਰਕ ਪੈ ਗਿਆ। ਪਰ ਤੁਹਾਨੂੰ ਇਹ ਦੱਸਦੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਨਸ਼ਾ ਪੰਜਾਬ ਦੇ ਵਿੱਚ ਜ਼ੀਰੋ ਹੋਊਗਾ।
ਤੇ ਸਕੂਲਾਂ ਦੀ ਜੇ ਗੱਲ ਕੀਤੀ ਜਾਵੇ ਵੀ ਸਿੱਖਿਆ ਸਤਰ ਨੂੰ ਲੈ ਕੇ ਵੀ ਲੱਗ ਰਿਹਾ, ਕਿਉਂਕਿ ਹੁਣ ਪਿੱਛੇ ਆਪਾਂ ਲੁਧਿਆਣੇ ਮੌਜੂਦ ਹਾਂ, ਸੈਂਟਰਲ ਕੰਸਟੀਚੁਐਂਸੀ ਦੇ ਵਿੱਚ ਵੀ ਨਾ ਸਕੂਲ ਬਣੇ ਹੋਏ ਦੋ, ਉਹ ਹਜੇ ਤੱਕ ਚੱਲ ਨਹੀਂ ਪਾਏ। ਸਕੂਲ ਦੀ ਬਿਲਡਿੰਗਾਂ ਬਣਨ ਨੂੰ ਸਾਲ ਸਾਲ ਹੋ ਗਿਆ, 2-2 ਸਾਲ ਹੋ ਗਏ।
ਤੁਸੀਂ ਇਹ ਦੇਖੋ ਜੀ, ਲੁਧਿਆਣਾ ਈਸਟ ਦੇ ਵਿੱਚ ਸਕੂਲ ਆਫ ਐਮੀਨੈਂਸ ਬਣਿਆ, ਤੁਸੀਂ ਇੱਕ ਵਾਰੀ ਉੱਥੇ ਜਾ ਕੇ ਆਏ ਹੋ ਵੀ ਟੌਪ ਕਲਾਸ ਜਿਹੜੇ CBSE school ਨੇ ਉਹਨਾਂ ਨੂੰ ਉਹ ਸਕੂਲ ਫੇਲ ਕਰਦੇ ਨੇ। ਜਿਹੜੇ ਹੋਰ ਵੀ ਸਕੂਲ ਬਣਨੇ ਨੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕੰਪਲੀਟ ਹੋ ਜਾਣਗੇ। ਸਰਕਾਰ ਸਭ ਤੋਂ ਵੱਧ ਸਿੱਖਿਆ ਤੇ ਲੱਗੀ ਹੋਈ ਆ। ਸਾਡੇ ਸ਼੍ਰੀ ਮਨੀਸ਼ ਸਿਸੋਦੀਆ ਜੀ, ਜਿਨ੍ਹਾਂ ਨੂੰ ਆਪਾਂ ਪੂਰੇ ਵਰਲਡ ਦੇ ਵਿੱਚ ਐਜੂਕੇਸ਼ਨ ਦੇ ਨਾਮ ਤੋਂ ਆਪਾਂ ਜਾਣਦੇ ਵੀ, ਉਹਨਾਂ ਨੇ ਐਜੂਕੇਸ਼ਨ ਦਾ ਸਤਰ ਜਿਹੜਾ ਵਾ ਦਿੱਲੀ ਦੇ ਵਿੱਚ ਇੱਕ ਨੰਬਰ ਤੇ ਲਿਆਂਦਾ ਸੀ। ਹੁਣ ਇਸੇ ਤਰੀਕੇ ਨਾਲ ਇਹ ਪੰਜਾਬ ਦੇ ਵਿੱਚ ਵੀ ਲੱਗੇ ਆ। ਆਉਣ ਵਾਲੇ ਦਿਨਾਂ 'ਚ ਜਿਹੜੀਆਂ ਕਮੀਆਂ ਪੇਸ਼ੀਆਂ ਵੀ ਦੂਰ ਹੋ ਜਾਣਗੀਆਂ।
ਇਹ ਵੀ ਗੱਲ ਹੁਣ ਤੁਸੀਂ ਦੇਖੋ, ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਹੈ ਹੁਣ, ਕਿਉਂਕਿ ਤੁਹਾਡੇ ਕੋਲ ਸਵਾਲ ਜ਼ਿਆਦਾ ਪੁੱਛੇ ਜਾਣਗੇ, ਕਿਉਂਕਿ ਤੁਹਾਡੀ ਸਰਕਾਰ ਹੈ, ਪੰਜਾਬ ਨੂੰ ਤੁਸੀਂ ਰਿਪਰੈਜ਼ੈਂਟ ਕਰਨਾ, ਪੰਜਾਬ ਦੇ ਲੋਕਾਂ ਦੇ ਕੰਮ ਕਰਨੇ, ਔਰ ਵੱਡੇ ਵਾਅਦੇ ਵੀ ਕੀਤੇ ਤੁਸੀਂ ਇਲੈਕਸ਼ਨਾਂ ਦੇ ਵਿੱਚ, ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਵੀ ਜਤਾਇਆ, 90-92 ਸੀਟਾਂ ਤੁਹਾਨੂੰ ਉਹਨਾਂ ਨੇ ਕਲੀਨ ਸਵੀਪ ਦਿੱਤਾ।
ਜੀ।
ਲੱਗਦਾ ਵੀ ਜਿਹੜੀ ਹੁਣ ਲੋਕਾਂ ਦਾ ਕਹਿਣਾ ਵੀ ਦਿੱਲੀ ਤੋਂ ਆਮ ਆਦਮੀ ਪਾਰਟੀ ਹੁਣ ਫ੍ਰੀ ਹੋ ਗਈ, ਦਿੱਲੀੋਂ ਇਲੈਕਸ਼ਨ ਹਾਰ ਕੇ ਹੁਣ ਉਹ ਪੰਜਾਬ 'ਚ ਆ ਗਏ, ਪੰਜਾਬ ਤੇ ਕਾਬਜ ਤਾਂ ਹੈ ਹੀ ਨਹੀਂ ਉਹ, ਵੀ ਜਿਹੜੀਆਂ ਉਹਨਾਂ ਦੀਆਂ ਟੀਮਾਂ ਨੇ, ਸੋਸ਼ਲ ਮੀਡੀਆ ਟੀਮਾਂ ਹੋ ਗਈਆਂ ਜਾਂ ਹੋਰ ਹੈਂਡਲ ਕਰਨ ਵਾਲੀ ਟੀਮਾਂ ਹੋ ਗਈਆਂ, ਵੱਡੇ ਲੀਡਰ ਹੋ ਗਏ, ਉਹ ਕਹਿੰਦੇ ਪੰਜਾਬ ਤੇ ਆ ਕੇ ਹੁਣ ਕਬਜ਼ਾ ਕਰਨ ਲਈ ਫਿਰਦੇ ਨੇ, ਵੀ ਪੰਜਾਬ ਹੁਣ ਛੱਡਣਾ ਨਹੀਂ ਅਸੀਂ, ਵੀ ਪੰਜਾਬ ਦੇ ਵਿੱਚ ਇਹ ਚੀਜ਼ਾਂ ਇੰਪਲੀਮੈਂਟ ਕਰਾਂਗੇ, ਜਿਹੜੀ ਚੀਜ਼ਾਂ ਦਿੱਲੀ ਨਹੀਂ ਕਰ ਸਕੇ ਉਹ ਅਸੀਂ ਪੰਜਾਬ 'ਚ ਕਰਾਂਗੇ, ਚਾਹੇ ਬਾਈ ਹੁੱਕ ਔਰ ਬਾਈ ਕਰੁੱਕ ਕਰਨੀ ਪੈਣ।
ਵਿਰੋਧੀਆਂ ਦਾ ਕੰਮ ਆ ਰੌਲਾ ਪਾਉਣਾ, ਇਹਨਾਂ ਨੇ ਰੌਲਾ ਪਾਉਣਾ ਪਾਈ ਜਾਣਾ ਇਹਨਾਂ ਨੇ। ਸਾਡਾ ਕੰਮ ਆ ਕੰਮ ਕਰਨਾ, ਅਸੀਂ ਕੰਮ ਲੱਗੇ ਹੋਏ ਆ। ਸਾਡੀਆਂ ਜਿੰਨੀਆਂ ਟੀਮਾਂ ਨੇ, ਜਿੰਨੇ ਸੰਗਠਨ ਨੇ, ਸਾਰੇ ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਆ ਤੇ ਅਸੀਂ ਸੇਵਾ ਕਰਦੇ ਰਵਾਂਗੇ। ਇਹਨਾਂ ਦੇ ਵਿਰੋਧੀਆਂ ਦੇ ਕਹਿਣ ਦੇ ਨਾਲ ਨਾ ਸਾਡੀ ਟੀਮ ਕੋਈ ਵੀ ਬੰਦਾ ਰੁਕਣ ਨਹੀਂ ਲੱਗਾ।
ਨਹੀਂ, ਦਿੱਲੀੋਂ ਟੀਮਾਂ ਆ ਰਹੀਆਂ ਉਹ ਤਾਂ ਜਿਹੜੀ ਸੋਸ਼ਲ ਮੀਡੀਆ ਹੈਂਡਲ ਕਰਦੀਆਂ, ਉਹ ਕਹਿੰਦੇ ਦਿੱਲੀੋਂ ਬਹੁਤ ਜ਼ਿਆਦਾ ਟੀਮਾਂ ਆਈਆਂ ਨੇ ਜਿਹੜੇ ਸਾਰੀ ਦਿਹਾੜੀ ਕਹਿੰਦੇ ਨੈਗੇਟਿਵਿਟੀ ਚੱਲ ਰਹੀ ਸੋਸ਼ਲ ਮੀਡੀਆ ਤੇ।
ਨਹੀਂ, ਐਸਾ ਕੁਝ ਨਹੀਂ ਹੈ। ਜਿਹੜੀਆਂ ਪੰਜਾਬ ਦੇ ਆਪਣੇ ਐਸਾ ਕੁਝ ਨਹੀਂ ਹੈ। ਪੰਜਾਬ ਦੇ ਜਿਹੜੇ ਆਪਣੇ ਪੰਜਾਬ ਦੀਆਂ ਟੀਮਾਂ ਨੇ ਉਹ ਵੀ ਲੱਗੀਆਂ ਹੋਈਆਂ, ਜਿਨ੍ਹਾਂ ਦਾ ਕੰਮ ਆ ਉਹ ਆਪਣਾ ਕੰਮ ਕਰਦੇ, ਪਰ ਐਸਾ ਕੁਝ ਨਹੀਂ ਹੈ।
ਤਰਨ ਤਾਰਨ ਦੀ ਇਲੈਕਸ਼ਨ ਤੋਂ ਬਾਅਦ ਤੁਹਾਨੂੰ ਤਾਂ ਚਲੋ ਖੁਸ਼ੀ ਮਿਲਣੀ ਵੀ ਚਾਹੀਦੀ ਹੈ, ਕੈਂਡੀਡੇਟ ਤੁਹਾਡਾ ਜਿੱਤਿਆ। ਅਕਾਲੀ ਦਲ ਵੀ ਬੜਾ ਭੱਬਾ ਭਾਰ ਹੈ ਤੇ ਬੀਜੇਪੀ ਵੀ। ਉਹ ਕਹਿੰਦੇ ਵੀ ਅਕਾਲੀ ਦਲ ਹੁਣ ਜੇ ਚੰਗਾ ਕਰੂਗਾ ਤੇ ਪਿੰਡਾਂ ਦੇ ਵਿੱਚ ਅਕਾਲੀ ਦਲ ਸੀਟਾਂ ਲਊਗਾ, ਸ਼ਹਿਰਾਂ ਦੇ ਵਿੱਚ ਬੀਜੇਪੀ ਸੀਟਾਂ ਲਏਗੀ, ਫਿਰ ਛੋਟਾ ਤੇ ਵੱਡਾ ਭਰਾ ਜਿਹੜੇ ਨੇ ਇਕੱਠੇ ਹੋ ਕੇ 2027 ਦੇ ਵਿੱਚ ਪੰਜਾਬ 'ਚ ਸਰਕਾਰ ਬਣਾਉਣਗੇ, ਝਾੜੂ ਪੰਜੇ ਵਾਲੇ ਸਾਈਡ ਤੇ ਰੱਖ ਦੇਣੇ ਅਸੀਂ।
ਐਸਾ ਕੁਝ ਨਹੀਂ ਹੈ ਬਾਈ ਜੀ, ਚਾਹੇ ਇਕੱਠੇ ਹੋ ਕੇ ਆ ਜਾਣ, ਕਿਉਂਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਆ। ਲੋਕਾਂ ਨੇ ਐਰਕੀ ਜਿਹੜੀ ਆ ਕੰਮਾਂ ਦੇ ਮੋਹਰ ਲਾਈ ਆ, ਜਿਹੜੀ ਇਮਾਨਦਾਰੀ ਨਾਲ ਆਮ ਆਦਮੀ ਪਾਰਟੀ ਦੇ ਸਰਦਾਰ ਭਗਵੰਤ ਸਿੰਘ ਮਾਨ ਜੋ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਦੇ ਕੰਮਾਂ ਦੇ ਮੋਹਰ ਲਾਈ ਆ, ਆਮ ਆਦਮੀ ਪਾਰਟੀ ਦੇ ਕੰਮਾਂ ਦੇ ਮੋਹਰ ਲਾਈ ਆ। 2027 ਦੇ ਵਿੱਚ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, 2027 ਦੇ ਵਿੱਚ ਵੀ 100 ਤੋਂ ਪਲੱਸ ਸੀਟਾਂ ਸਾਡੀਆਂ ਆਮ ਆਦਮੀ ਪਾਰਟੀ ਦੀਆਂ ਆਉਣਗੀਆਂ। ਜਿੰਨੀਆਂ ਵੀ ਜਿਮਨੀ ਚੋਣਾਂ ਹੋਈਆਂ ਤੁਸੀਂ ਦੇਖ ਸਕਦੇ ਹੋ, ਹਰ ਜਗ੍ਹਾ ਦੇ ਵਧੀਆ ਲੀਡ ਦੇ ਨਾਲ ਆਮ ਆਦਮੀ ਪਾਰਟੀ ਜਿੱਤੀ ਹੈ, ਚਾਹੇ ਲੁਧਿਆਣੇ ਦੀ ਸੀ, ਚਾਹੇ ਤਰਨਤਾਰਨ ਦੀਆਂ ਜਿਹੜੀਆਂ ਧੁਰੀ ਦੀਆਂ ਵੀ ਇਲੈਕਸ਼ਨਾਂ ਹੋਈਆਂ, ਸਾਰੇ ਦੇ ਆਮ ਆਦਮੀ ਪਾਰਟੀ ਨੇ ਵਧੀਆ ਦਿਖਾਇਆ।
ਪਰ ਸੰਧੂ ਸਾਹਿਬ, ਬੀਬੀਆਂ ਨਾ ਨਾਰਾਜ਼ ਹੋ ਜਾਣ ਤੁਹਾਡੇ ਤੋਂ, ਕਿਉਂਕਿ 1000 ਰੁਪਏ ਵਾਲੀ ਗੱਲ ਹਜੇ ਤੱਕ ਇੰਪਲੀਮੈਂਟ ਹੋਈ ਨਹੀਂ, ਉਹ ਸਿਰਫ ਉਹ ਮਾਈਕ ਤੱਕ ਹੀ ਰਹਿ ਗਈ ਹੈ। ਭਗਵੰਤ ਸਿੰਘ ਮਾਨ ਉਹਨਾਂ ਦੇ ਉਹ ਬੀਬੀਆਂ ਦੇ ਖਾਤਿਆਂ 'ਚ ਆਏ ਨਹੀਂ ਹਜੇ। ਜਦੋਂ ਇਕੱਠੀਆਂ ਬਹਿ ਜਾਂਦੀਆਂ ਤਾਂ ਇਹੀ ਗੱਲ ਕਰਦੀਆਂ ਵੀ 1000 ਰੁਪਏ ਭਗਵੰਤ ਸਿੰਘ ਨੇ ਪਾਇਆ ਨਹੀਂ ਹਜੇ।
ਭਾਰਤੀ ਜੀ, ਗੱਲ ਇਹ ਹੈ ਵੀ ਆਮ ਆਦਮੀ ਪਾਰਟੀ ਨੇ ਜਿੰਨੇ ਵਾਅਦੇ ਕੀਤੇ ਸੀ, ਨੌਜਵਾਨਾਂ ਲਈ ਨੌਕਰੀਆਂ, 57,000 ਨੌਕਰੀਆਂ ਆ ਗਈਆਂ। ਮੁਹੱਲਾ ਕਲੀਨਿਕ ਦੀ ਗੱਲ ਕਰੀਏ, ਮੁਹੱਲਾ ਕਲੀਨਿਕ ਖੁੱਲ੍ਹ ਗਏ ਹੋਏ ਨੇ। ਐਜੂਕੇਸ਼ਨ ਦੀ ਗੱਲ ਕਰੀਏ, ਸਕੂਲ ਆਫ ਐਮੀਨੈਂਸ ਆ ਗਏ ਨੇ। ਜਿਹੜੀ 1000 ਰੁਪਏ ਦੀ ਗੱਲ ਆ, ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਵੀ ਅਗਲੇ ਜਿਹੜਾ ਸੈਸ਼ਨ ਉਹਦੇ ਵਿੱਚ 1000 ਰੁਪਏ ਵੀ ਬੀਬੀਆਂ ਨੂੰ ਬੜੀ ਜਲਦੀ ਮਿਲ ਰਿਹਾ।
ਮਤਲਬ ਬੀਬੀਆਂ ਫਿਰ ਆਸ ਰੱਖਣ ਵੀ ਆ ਰਿਹਾ 1000 ਰੁਪਇਆ।
ਨਾ ਨਾ ਬਾਈ ਜੀ, ਸਾਡਾ ਫਰਜ਼ ਆ, ਜੋ ਉਹਨਾਂ ਨਾਲ ਵਾਅਦੇ ਕੀਤੇ ਪੂਰੇ ਕਰਾਂਗੇ ਤੇ 2027 ਦੇ ਵਿੱਚ ਉਹ ਵਾਅਦੇ ਪੂਰੇ ਕਰਕੇ ਦੁਬਾਰਾ ਵੋਟਾਂ ਲਈ ਜਾਵਾਂਗੇ।
ਦੇਖੋ, ਤੁਸੀਂ ਹੁਣ ਸੰਧੂ ਸਾਹਿਬ ਯੂਥ ਨੂੰ ਰਿਪਰੈਜ਼ੈਂਟ ਕਰਦੇ ਹੋ, ਤੁਸੀਂ ਕਾਫੀ ਇਕੱਲੇ ਪੰਜਾਬ 'ਚ ਨਹੀਂ, ਤੁਸੀਂ ਗੁਜਰਾਤ ਤੱਕ, ਰਾਜਸਥਾਨ ਤੱਕ, MP ਤੱਕ ਕੰਮ ਕਰਕੇ ਆਏ ਹੋ, ਪਾਰਟੀ ਦੀ ਗਤੀਵਿਧੀਆਂ ਚਲਾਈਆਂ। ਕੀ ਲੱਗਦਾ ਵੀ ਯੂਥ ਨੂੰ ਜਿੰਨੀ ਤਵੱਜੋ ਦਿੱਤੀ ਜਾ ਰਹੀ ਆਮ ਆਦਮੀ ਪਾਰਟੀ ਵੱਲੋਂ, ਇਹ ਹੁਣ ਤੁਸੀਂ ਕੋਈ ਸੈਮੀਨਾਰ ਕਰਦੇ ਹੋ, 2-2 ਹਜ਼ਾਰ ਸਟੂਡੈਂਟ ਨੂੰ ਤੁਸੀਂ ਐਡਰੈਸ ਕਰਦੇ ਹੋ ਸਟੇਜ 'ਤੇ ਖੜ੍ਹ ਕੇ, ਲੱਗਦਾ ਵੀ 2027 ਦੀ ਤਿਆਰੀ ਜਿਹੜੀ ਹੈ ਯੂਥ ਨੂੰ ਤਾਕਤਵਰ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ, ਉਹਦੀਆਂ ਕਲਾਸਾਂ ਚੱਲ ਰਹੀਆਂ ਇੱਕ ਤਰ੍ਹਾਂ ਜੇ ਦੇਖਿਆ ਜਾਵੇ ਤਾਂ?
ਬਾਈ ਜੀ, 2022 ਦੇ ਵਿੱਚ ਤੁਸੀਂ ਇਹ ਦੇਖੋ ਵੀ ਮੀਤ ਹੇਅਰ ਜਾਂ ਹੋਰ ਸਾਡੇ ਕਿੰਨੇ ਯੂਥ ਆਗੂ ਨੇ ਜਿਨ੍ਹਾਂ ਨੂੰ ਟਿਕਟਾਂ ਦੇ ਕੇ ਪਾਰਟੀ ਨੇ ਵਿਧਾਨ ਸਭਾ ਦੇ ਵਿੱਚ ਭੇਜਿਆ। ਉਸ ਤੋਂ ਬਾਅਦ ਕਿੰਨੇ ਸਾਡੇ ਮੰਤਰੀ ਨੇ ਜਿਹੜੇ ਯੂਥ ਵਿੰਗ ਦੇ ਨੇ। ਇਸੇ ਤਰੀਕੇ ਨਾਲ 2027 ਦੇ ਵਿੱਚ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਜਿਹੜੇ ਯੂਥ ਸਾਡਾ, ਜਿਨ੍ਹਾਂ ਨੂੰ ਕੰਮ ਕਰਨ ਦਾ ਸ਼ੌਂਕ ਆ, ਜਜ਼ਬਾ, ਜਿਹੜਾ ਲੋਕਾਂ ਦੇ ਵਿੱਚ ਜਾ ਕੇ ਵਿਚਰਦੇ ਨੇ, ਕੰਮ ਕਰਦੇ ਨੇ, ਪਾਰਟੀ ਦਾ ਜੋ ਹੁਕਮ ਆਉਂਦਾ ਇਮਾਨਦਾਰੀ ਨਾਲ ਉੱਥੇ ਕੰਮ ਕਰਦੇ ਨੇ, ਉਹਨਾਂ ਨੂੰ 2027 ਦੇ ਵਿੱਚ ਪਾਰਟੀ ਵਿਧਾਨ ਸਭਾ ਦੇ ਵਿੱਚ ਟਿਕਟਾਂ ਦਊਗੀ ਤੇ ਲੋਕੀ ਜਿਤਾ ਕੇ ਉਹਨਾਂ ਨੂੰ ਵਿਧਾਨ ਸਭਾ ਭੇਜਣਗੇ।
ਕੀ ਲੱਗਦਾ ਦਿੱਲੀ ਦਾ ਐਕਸਪੀਰੀਅੰਸ ਤੇ ਪੰਜਾਬ ਦਾ ਐਕਸਪੀਰੀਅੰਸ ਇਕੱਠੇ ਹੋ ਕੇ ਕੁਝ 2027 'ਚ ਕੁਝ ਵੱਡਾ ਕਰਨਗੇ? ਕੁਛ ਪੰਜਾਬ ਦੇ ਲੋਕਾਂ ਨੂੰ ਕੋਈ ਪਲੱਸ ਪੁਆਇੰਟ ਮਿਲੇਗਾ ਇਸ ਚੀਜ਼ ਦਾ?
ਬਿਲਕੁਲ ਕਰਨਗੇ, ਬਿਲਕੁਲ ਕਰਨਗੇ ਜੀ। ਜਦੋਂ 1 ਤੇ 1 11 ਹੁੰਦੇ ਨੇ, ਜਿਹੜੀਆਂ ਅੱਛੀਆਂ ਪਾਲਿਸੀਆਂ ਨੇ ਉਹ ਪੰਜਾਬ ਦੇ ਵਿੱਚ ਇੰਪਲੀਮੈਂਟ ਹੋਣਗੀਆਂ, ਲੋਕਾਂ ਤੋਂ ਸਲਾਹ ਲਈ ਜਾਊਗੀ। ਚਾਹੇ ਇੰਡਸਟਰੀ ਨੂੰ ਲਾ ਲਈਏ, ਇੰਡਸਟਰੀ ਦਾ ਕੋਈ ਵੀ ਬਜਟ ਆਉਂਦਾ, ਲੋਕਾਂ ਦੇ ਵਿੱਚ ਜਾ ਕੇ ਉਹਨਾਂ ਤੋਂ ਸਲਾਹ ਲਈ ਜਾਂਦੀ, ਉਹਨਾਂ ਦੀਆਂ ਕਮੇਟੀਆਂ ਬਣਦੀਆਂ ਨੇ, ਜੋ ਕਮੇਟੀਆਂ ਕਹਿੰਦੀਆਂ ਨੇ, ਹੁਕਮ ਕਰਦੀਆਂ ਨੇ, ਉਸੇ ਤਰੀਕੇ ਨਾਲ ਸਾਡੀ ਸਰਕਾਰ ਜਿਹੜੀ ਉਹਨਾਂ ਦੀ ਨਵੀਨ ਪਾਲਣਾ ਕਰਦੀ ਹੈ।
ਤੁਸੀਂ ਦੇਖਿਆ ਹੋਊਗਾ ਵੀ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਆਈਆਂ, ਤੁਹਾਨੂੰ ਕਲੀਨ ਸਵੀਪ ਮਤਲਬ ਦਿੱਤਾ, ਫਤਵਾ ਦਿੱਤਾ ਪੰਜਾਬ ਦੇ ਲੋਕਾਂ ਨੇ, ਵੋਟਾਂ ਪਾਈਆਂ ਰੱਜ ਕੇ। ਪਰ ਜਦੋਂ ਕਾਰਪੋਰੇਸ਼ਨ ਆਉਂਦੀ ਹੈ ਵੱਡੇ ਸ਼ਹਿਰਾਂ ਦੀ, ਉਦੋਂ ਥੋੜ੍ਹਾ ਜਿਹਾ ਤੁਹਾਨੂੰ ਲੜਾਈ ਲੜਨੀ ਪਈ, ਜ਼ਿਆਦਾ ਜੱਦੋ ਜਹਿਦ ਕਰਨੀ ਪਈ। ਇੱਦਾਂ ਕੋਈ ਵੋਟਰ ਦੂਰ ਹੁੰਦਾ ਜਾ ਰਿਹਾ ਕਿਤੇ ਸ਼ਹਿਰੀ ਦੇਖਿਆ ਜਾਵੇ ਤਾਂ, ਕਿਉਂਕਿ ਬੜੀ ਮੁਸ਼ਕਲ ਕਾਰਪੋਰੇਸ਼ਨਾਂ ਤੁਹਾਡੀਆਂ, ਚਾਹੇ ਲੁਧਿਆਣਾ ਦੀ ਗੱਲ ਕਰ ਲਈਏ, ਅੰਮ੍ਰਿਤਸਰ ਦੀ ਗੱਲ ਕਰ ਲਈਏ, ਪਟਿਆਲੇ ਦੀ ਗੱਲ ਕਰ ਲਈਏ, ਥੋੜ੍ਹੀ ਜੱਦੋ ਜਹਿਦ ਕਰਨੀ ਪਈ ਆਮ ਆਦਮੀ ਪਾਰਟੀ ਨੂੰ ਆਪਣੀ ਮੇਅਰ ਬਣਾਉਣ ਦੇ ਲਈ ਜਾਂ ਕਾਰਪੋਰੇਸ਼ਨਾਂ ਬਣਾਉਣ ਦੇ ਲਈ। ਲੱਗਦਾ ਵੋਟਰ ਤਾਂ ਕੋਈ ਥੋੜ੍ਹਾ ਅਸਮੰਜਸ ਦੇ ਵਿੱਚ ਚੱਲ ਰਿਹਾ ਸ਼ਹਿਰੀ?
ਨਹੀਂ, ਐਸਾ ਕੁਛ ਨਹੀਂ ਆ। ਤੁਸੀਂ ਦੇਖੋ ਵੀ ਜੇ ਇਦਾਂ ਦੀ ਕੋਈ ਗੱਲ ਹੁੰਦੀ ਵੀ ਜਿੰਨੀਆਂ ਹੀ ਜਿਮਨੀ ਇਲੈਕਸ਼ਨਾਂ ਲੜੇ ਆ ਤੇ ਉਹਨਾਂ ਦੇ ਵਿੱਚ ਲੋਕਾਂ ਨੇ ਫਤਵਾ ਦਿੱਤਾ, ਇਸੇ ਕਰਕੇ ਦਿੱਤਾ ਕਿਉਂਕਿ ਲੋਕੀ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਨੇ, ਆਮ ਆਦਮੀ ਪਾਰਟੀ ਦੇ ਆਈਡੀਓਲੋਜੀ ਨੂੰ ਪਿਆਰ ਕਰਦੇ ਨੇ, ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੂੰ ਲੋਕੀ ਪਿਆਰ ਕਰਦੇ ਨੇ। ਇਸੇ ਕਰਕੇ ਵਿਧਾਨ ਸਭਾ ਦੀਆਂ ਜਿੰਨੀਆਂ ਜਿਮਨੀ ਇਲੈਕਸ਼ਨਾਂ ਨੇ ਉਹ ਵੀ ਜਿੱਤੇ ਆ ਤੇ ਸਾਡੇ ਜਿਹੜੇ ਆ ਹਰ ਜਗ੍ਹਾ ਮੇਅਰ ਨੇ।
ਹੂੰ।
ਕੀ ਲੱਗਦਾ ਵੀ 2027 ਦੇ ਵਿੱਚ ਹੁਣ ਪੰਜਾਬ ਦੇ ਲੋਕਾਂ ਨੂੰ ਕੀ ਮੈਸੇਜ ਹੈ ਤੁਹਾਡੇ ਵੱਲੋਂ ਵੀ ਪੰਜਾਬ ਦੇ ਲੋਕ ਕਿਉਂ ਦੁਬਾਰਾ ਆਮ ਆਦਮੀ ਪਾਰਟੀ ਨੂੰ ਚੁਣਨ? ਕਿਹੜੇ ਐਸੇ ਕੰਮ ਨੇ ਜਿਹੜੇ ਆਮ ਆਦਮੀ ਪਾਰਟੀ ਨੇ ਕੀਤੇ ਵੀ ਪੰਜਾਬ ਦੇ ਲੋਕ ਭੁੱਲਣ ਯੋਗ ਨਹੀਂ ਹੈਗੇ, ਵੀ ਉਹ ਆਮ ਆਦਮੀ ਪਾਰਟੀ ਨੂੰ ਯਾਦ ਰੱਖਣ? ਇਹੋ ਜਿਹੇ ਕਿਹੜੇ ਕੰਮ ਨੇ, ਕਿਉਂ ਯਾਦ ਰੱਖਣ ਲੋਕ?
ਤੁਸੀਂ ਇਹ ਦੇਖ ਸਕਦੇ ਹੋ ਵੀ ਜੇ ਯੂਨਿਟਾਂ ਦੀ ਗੱਲ ਕੀਤੀ ਸੀ, 600 ਯੂਨਿਟਾਂ ਲੋਕਾਂ ਨੂੰ ਮਿਲਦੀਆਂ, ਕਿਉਂਕਿ ਅੱਜ ਕੱਲ੍ਹ 80, 85 ਤੋਂ 90% ਲੋਕਾਂ ਦਾ ਬਿੱਲ ਜ਼ੀਰੋ ਆਇਆ, ਉਹ ਵੀ ਤਕਰੀਬਨ ਮਹੀਨੇ ਦਾ 5-7 ਹਜ਼ਾਰ ਰੁਪਏ ਬਚਦਾ ਪਿਆ। ਉਸ ਤੋਂ ਬਾਅਦ ਐਜੂਕੇਸ਼ਨ, ਸਰਕਾਰੀ ਸਕੂਲ ਇੰਨੇ ਵਧੀਆ, 2-4 ਹਜ਼ਾਰ ਬੱਚਿਆਂ ਦਾ ਉਹ ਬਚਦਾ ਪਿਆ। ਉਸ ਤੋਂ ਬਾਅਦ ਜਿਹੜੀ ਘਰਾਂ ਦੇ ਵਿੱਚ ਜਿਹੜੀ ਕਿਸੇ ਕੋਈ ਨਾ ਕੋਈ ਪਰਿਵਾਰ ਕੋਈ ਬਿਮਾਰ ਹੋ ਗਿਆ, ਕੋਈ ਦਵਾ ਦਾਰੂ ਚੱਲਦੀ ਸੀ, ਸਾਡੇ ਜਿਹੜੇ ਕਲੀਨਿਕ ਨੇ ਉਹਨਾਂ ਤੇ ਜਾ ਕੇ ਟੈਸਟ ਵੀ ਟੋਟਲੀ ਫ੍ਰੀ ਨੇ। ਤੁਸੀਂ ਜਾ ਕੇ ਉੱਥੇ ਰੁਪਈਆ 2-4, ਹਰ ਪਰਿਵਾਰ ਦਾ 10 ਤੋਂ 15 ਹਜ਼ਾਰ ਰੁਪਈਆ ਬਚਦਾ ਪਿਆ। ਪਹਿਲੀਆਂ ਸਰਕਾਰਾਂ ਨੇ ਅੱਜ ਤੱਕ ਕੀ ਕੀਤਾ? ਲੁੱਟਿਆ ਤੇ ਕੁੱਟਿਆ। ਅੱਜ ਤੱਕ ਜਿਹੜੀਆਂ ਦੂਜੀਆਂ ਸਰਕਾਰਾਂ ਰਹੀਆਂ, ਉਹਨਾਂ ਨੇ ਕਰਪਸ਼ਨ ਤੋਂ ਬਿਨਾਂ ਆਪਣੇ ਮਹਿਲ ਬਣਾ ਲਓ, ਕੋਠੀਆਂ ਬਣਾ ਲਓ, ਹੋਟਲ ਬਣਾ ਲਓ, ਇਸ ਤੋਂ ਬਿਨਾਂ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਆਮ ਆਦਮੀ ਪਹਿਲੀ ਸਰਕਾਰ ਆ ਜਿਹਨੇ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੇ ਲਈ ਕੰਮ ਕੀਤਾ ਵਾ। ਇਸ ਕਰਕੇ 2027 ਦੇ ਵਿੱਚ ਲੋਕੀ ਵੱਡੇ ਪੱਧਰ ਦੇ ਨਾਲ ਆਮ ਆਦਮੀ ਪਾਰਟੀ ਦੇ ਜਿੰਨੇ ਸਾਡੇ ਵਿਧਾਇਕ ਖੜੇ ਹੋਣਗੇ, ਐਮਐਲਏ ਖੜੇ ਹੋਣਗੇ, ਕੈਂਡੀਡੇਟ ਖੜੇ ਹੋਣਗੇ, ਉਹਨਾਂ ਨੂੰ ਜਿਤਾ ਕੇ ਵਿਧਾਨ ਸਭਾ 'ਚ ਭੇਜ ਕੇ ਦੁਬਾਰਾ ਮੁੜ ਸਰਕਾਰ ਬਣਾਉਣਗੇ।
ਯੂਥ ਦੀ ਪਾਰਟਿਸਿਪੇਸ਼ਨ ਕੀ ਰਹੇਗੀ? ਲੱਗਦਾ ਵੀ ਆਉਣ ਵਾਲੇ 2027 'ਚ ਯੂਥ ਨੂੰ ਵੀ ਮੌਕਾ ਦਿੱਤਾ ਜਾਏਗਾ, ਕਈ ਸੀਟਾਂ ਤੇ ਵਿਧਾਨ ਸਭਾ ਦੀਆਂ ਲੜਾਇਆ ਜਾਏਗਾ?
ਤੁਸੀਂ ਇਹ ਦੇਖੋ, ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਵੀ 2027 ਜਿਹੜਾ ਇਲੈਕਸ਼ਨ ਹੈ ਉਹ ਯੂਥ, ਕਿਉਂਕਿ ਹਰ ਇੱਕ ਪਾਰਟੀ ਦੀ ਯੂਥ ਰੀੜ੍ਹ ਦੀ ਹੱਡੀ ਹੁੰਦੀ। 2027 ਦੇ ਜਿਹੜੇ ਇਲੈਕਸ਼ਨ ਆ, ਯੂਥ ਵਿੰਗ ਦੇ ਉਹਦੇ ਵਿੱਚ ਵੱਡਾ ਯੋਗਦਾਨ ਹੋਊਗਾ। ਸਾਡੀ ਸਰਕਾਰ ਨੇ 57,000 ਸਰਕਾਰੀ ਪੋਸਟਾਂ ਜਿਹੜੀਆਂ ਨੌਜਵਾਨਾਂ ਨੂੰ ਦਿੱਤੀਆਂ। ਉਸ ਤੋਂ ਬਾਅਦ 3100 ਜਿਹੜੇ ਖੇਡ ਗਰਾਊਂਡ ਨੇ ਉਹ ਬਣਨੇ ਸਟਾਰਟ ਹੋ ਗਏ ਨੇ। ਪਿੰਡਾਂ ਦੇ ਵਿੱਚ ਅਸੀਂ ਸਾਡੇ ਕਲੱਬ ਬਣ ਗਏ ਹੋਏ ਨੇ, ਹਲਕਾ ਪੱਧਰ ਤੇ ਟੀਮਾਂ ਤਿਆਰ ਨੇ, ਕਿਉਂਕਿ ਜੇ ਪਿੰਡਾਂ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਨਸ਼ਿਆਂ ਦੇ ਵਿੱਚ ਆਪਣਾ ਪੰਜਾਬ ਕਿੰਨਾ ਬਦਨਾਮ ਸੀ, ਨਸ਼ਿਆਂ ਦਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਸੀ। ਸਾਡੀ ਸਰਕਾਰ ਨੇ ਉੱਤੇ ਠੱਲ ਪਾਈ ਆ, ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰਕੇ ਗਰਾਊਂਡਾਂ ਦੇ ਨਾਲ ਜੋੜਿਆ ਜਾ ਰਿਹਾ। ਜੇ ਇਹਦੇ ਨਾਲ ਪੰਜਾਬ ਆਪਣਾ ਜਿੱਦਾਂ ਪਹਿਲਾਂ ਸੋਨੇ ਦੀ ਚਿੜੀ ਹੁੰਦਾ ਸੀ, ਉਸੇ ਤਰੀਕੇ ਨਾਲ ਉਹ ਸਮਾਂ ਦੂਰ ਨਹੀਂ ਜਦੋਂ ਪੰਜਾਬ ਨੂੰ ਲੋਕੀ ਸੋਨੇ ਦੀ ਚਿੜੀ ਕਹਿਣਗੇ।
ਕੀ ਲੱਗਦਾ ਪਰਮਿੰਦਰ ਸੰਧੂ ਲੀਡਰ ਨੇ ਆਮ ਆਦਮੀ ਪਾਰਟੀ ਦੇ ਜਾਂ ਵਰਕਰ ਨੇ? ਕੀ ਦੇਖਦੇ ਹੋ ਤੁਸੀਂ ਆਪਣੇ ਆਪ ਨੂੰ?
ਮੈਂ ਆਮ ਆਦਮੀ ਪਾਰਟੀ ਦਾ ਬੜਾ ਛੋਟਾ ਜਿਹਾ ਵਰਕਰ ਹਾਂ। ਮੇਰੀ ਜਿੱਥੇ ਅੱਜ ਤੱਕ ਆਮ ਆਦਮੀ ਪਾਰਟੀ ਨੇ ਡਿਊਟੀ ਲਾਈ ਹੈ, ਚਾਹੇ ਝੰਡਿਆਂ, ਬੈਨਰਾਂ, ਪੋਸਟਰਾਂ, ਚਾਹੇ ਮੈਨੂੰ ਕਹਿ ਤਾ ਵੀ ਪਾਰਟੀ ਨੇ ਕਹਿ ਤਾ ਵੀ ਦਰੀਆਂ ਵਿਛਾਉਣੀਆਂ, ਮੈਂ ਦਰੀਆਂ ਵੀ ਵਿਛਾਈਆਂ। ਮੈਨੂੰ ਕਹਿ ਤਾ ਵੀ ਜਾ ਕੇ ਉੱਥੇ ਪੋਸਟਰ ਲਾਓ, ਪੋਸਟਰ ਲਾਏ ਆ। ਮੈਨੂੰ ਕਹਿ ਤਾ ਵੀ ਜਾ ਕੇ ਧੁੱਪ ਦੇ ਵਿੱਚ ਟ੍ਰੈਫਿਕ ਦੇ ਵਿੱਚ ਖੜ੍ਹ ਕੇ ਟ੍ਰੈਫਿਕ ਕਢਾਉਣੀ, ਮੈਂ ਉੱਥੇ ਵੀ। ਮੈਂ ਬੜਾ ਛੋਟਾ ਜਿਹਾ ਵਰਕਰ ਹਾਂ। ਮੇਰੀ ਅੱਜ ਤੱਕ ਪਾਰਟੀ ਨੇ ਜਿੱਥੇ ਡਿਊਟੀ ਲਾਈ ਹੈ ਤੇ ਅੱਗੇ ਵੀ ਜਿੱਥੇ ਮੇਰੀ ਪਾਰਟੀ ਡਿਊਟੀ ਲਾਊਗੀ, ਉਹਨਾਂ ਦੀ ਇਨ ਬਿਨ ਪਾਲਣਾ ਕਰੂੰਗਾ। ਚਾਹੇ ਦਿਨ ਹੋਵੇ ਰਾਤ ਹੋਵੇ, ਮੈਂ ਆਪਣੀ ਪਾਰਟੀ ਲਈ ਮੈਂ ਵੀ ਹਾਜ਼ਰ ਹਾਂ ਤੇ ਮੇਰਾ ਜਿੰਨਾ ਯੂਥ ਵਿੰਗ ਆ ਉਹ ਵੀ ਹਾਜ਼ਰ ਆ।
ਕੀ ਸੁਪਨਾ ਕੀ ਹੈ ਸੰਧੂ ਸਾਹਿਬ ਤੁਹਾਡਾ? ਕਿਉਂਕਿ ਆਮ ਜਦੋਂ ਰਾਜਨੀਤੀ ਦੇ ਵਿੱਚ ਬੰਦਾ ਜਾਂਦਾ ਨਾ, ਉਹਦਾ ਕੋਈ ਏਮ ਹੁੰਦਾ ਵੀ ਮੈਂ ਆਹ ਚੀਜ਼ ਕਰਨੀ ਹੈ। ਕੋਈ ਪਲੈਨਿੰਗ ਹੈ ਦਿਮਾਗ ਦੇ ਵਿੱਚ ਵੀ ਜੇ ਮੈਨੂੰ ਮੌਕਾ ਮਿਲਿਆ ਤੇ ਮੈਂ ਆਹ ਚੀਜ਼ ਕਰਨੀ ਚਾਹੁੰਦਾ, ਜਾਂ ਇਹ ਮੇਰਾ ਸੁਪਨਾ ਹੈ, ਮੈਂ ਆਹ ਚੀਜ਼ ਕਰਕੇ ਦਿਖਾਵਾਂ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰਾ ਪਰਿਵਾਰ, ਮੇਰੇ ਦਾਦਾ ਜੀ ਆਰਮੀ 'ਚ ਰਹੇ, ਉਹਨਾਂ ਨੇ ਦੇਸ਼ ਦੀ ਸੇਵਾ ਕੀਤੀ ਹੈ। ਮੇਰੇ ਤਾਇਆ ਜੀ ਆ, ਉਹ ਵੀ ਆਰਮੀ 'ਚ ਰਹੇ ਨੇ, ਉਹਨਾਂ ਨੇ ਦੇਸ਼ ਦੀ ਸੇਵਾ ਕੀਤੀ। ਮੇਰੇ ਫਾਦਰ ਸਾਹਿਬ ਨੇ ਵੀ ਦੇਸ਼ ਦੀ ਸੇਵਾ ਕੀਤੀ, ਉਹ ਆਰਮੀ 'ਚ ਰਹੇ ਨੇ। ਤੇ ਮੇਰਾ ਸੁਪਨਾ ਵੀ ਲੋਕਾਂ ਦੀ ਸੇਵਾ ਕਰਨੀ ਹੈ। ਜਿੱਦਾਂ ਦੀ ਪਾਰਟੀ ਜ਼ਿੰਮੇਵਾਰੀ ਲਾਊਗੀ, ਉਸ ਜ਼ਿੰਮੇਵਾਰੀ ਤੋਂ ਇਮਾਨਦਾਰੀ ਨਾਲ ਨਿਭਾਵਾਂਗੇ।
ਕੀ ਮੈਸੇਜ ਕੀ ਹੈ ਪੰਜਾਬ ਦੇ ਲੋਕਾਂ ਨੂੰ, ਕੀ ਮੈਸੇਜ ਹੈ?
ਪੰਜਾਬ ਦੇ ਲੋਕਾਂ ਨੂੰ ਇਹੀ ਮੈਸੇਜ ਆ ਵੀ 2027 ਦੇ ਵਿੱਚ ਆਪਾਂ ਸਾਰੇ ਤਕੜੇ ਹੋ ਕੇ, ਇਕੱਠੇ ਹੋ ਕੇ, 75 ਸਾਲ ਆਪਾਂ ਇਹਨਾਂ ਪਾਰਟੀਆਂ ਨੂੰ ਦੇਖਦੇ ਰਹੇ, ਇਹਨਾਂ ਪਾਰਟੀਆਂ ਨੇ ਆਪਾਂ ਨੂੰ ਲੁੱਟਿਆ, ਕੁੱਟਿਆ ਤੇ ਸੁੱਟਿਆ, ਤੇ ਆਪਾਂ ਸਾਰੇ ਤਕੜੇ ਹੋ ਕੇ 2027 ਦੇ ਵਿੱਚ ਆਪਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਸਾਰੇ ਜਿਤਾ ਕੇ ਦੁਬਾਰਾ ਵਿਧਾਨ ਸਭਾ 'ਚ ਭੇਜਾਂਗੇ ਤੇ ਦੁਬਾਰਾ ਆਪਾਂ ਇਮਾਨਦਾਰ ਇਮਾਨਦਾਰ ਸਰਕਾਰ ਬਣਾਉਣੀ ਹੈ, ਜੋ ਆਮ ਲੋਕਾਂ ਦੀ ਸਰਕਾਰ ਹੋਊਗੀ। ਧੰਨਵਾਦ।
ਧੰਨਵਾਦ ਸੰਧੂ ਸਾਹਿਬ। ਸੋ ਇਹ ਸੀਗੇ ਪਰਮਿੰਦਰ ਸਿੰਘ ਸੰਧੂ, ਜੋ ਮਾਲਵਾ ਜ਼ੋਨ ਦੇ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ। ਇਹਨਾਂ ਨੇ ਕਿਹਾ ਵੀ ਅਗਰ ਦੁਬਾਰਾ ਸੋਨੇ ਦੀ ਚਿੜੀਆ ਬਣਾਉਣ ਦਾ ਸਾਨੂੰ ਆਮ ਆਦਮੀ ਪਾਰਟੀ ਨੂੰ ਮੌਕਾ ਮਿਲੇਗਾ ਔਰ ਪੂਰੀ ਜੱਦੋ-ਜਹਿਦ ਕਰਾਂਗੇ, ਪੂਰੀ ਸ਼ਿੱਦਤ ਤੇ ਇਮਾਨਦਾਰੀ ਨਾਲ ਕੰਮ ਕਰਾਂਗੇ, ਜਿੱਦਾਂ ਕਿ ਹੁਣ ਕਰਦੇ ਆ ਰਹੇ ਹਾਂ। ਸੋ ਦਿਓ ਕਮੈਂਟਾਂ ਦੇ ਵਿੱਚ ਰਾਏ ਵੀ ਸੰਧੂ ਸਾਹਿਬ ਦੀਆਂ ਗੱਲਾਂ ਤੋਂ ਤੁਸੀਂ ਕਿੰਨੇ ਕੁ ਜਿਹੜੇ ਆ ਉਤਸ਼ਾਹਿਤ ਹੋਏ ਹੋ, ਕਿੰਨਾ ਕੁ ਤੁਹਾਡੇ 'ਚ ਵਿੱਚ ਐਨਰਜੀ ਆਈ ਇਹਨਾਂ ਦੀ ਗੱਲਾਂ ਸੁਣ ਕੇ। ਦਿਓ ਕਮੈਂਟਾਂ ਦੇ ਵਿੱਚ ਰਾਏ। ਤੋ city home ਦੇਖਦੇ ਰਹੋ, ਤੁਹਾਡੇ ਨਾਲ ਬਣੇ ਰਵਾਂਗੇ ਤੁਹਾਡੇ ਨਾਲ ਇੱਦਾਂ ਦੇ ਐਪੀਸੋਡ ਲੈ ਕੇ। ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ।